ਅੱਜਆਪਾਲੱਗੇਆਜਹਾਜ਼ਉਡਾਣ। ਤੁਹਾਨੂੰ ਵਿਖਾਉਂਦੇ ਆ ਜਹਾਜ਼ ਉੱਡਦਾ ਕਿ ਨਹੀਂ ਉੱਡਦਾ।
ਇਹਦੇ ਪਰਾਂ ਵੱਜ ਗਈ।
ਨਹੀਂ ਉੱਡਣ ਦਿਆ।
ਮੈਨੂੰ ਇੱਕ ਪੂਰਾ ਹੋਇਆ, ਹੋਰ ਕਿੰਨਾ ਹੋ ਜਾਂਦਾ।
ਉੱਡੂਗਾ ਸਾਹਿਬ?
ਮਿੱਟੀ ਵਿੱਚ ਵੜ ਜੂਗਾ ਆ ਪੰਖਾ।
ਸਾਹਿਬ ਉੱਡੂਗਾ ਕਿ ਨਹੀਂ?
ਉੱਡੂਗਾ ਕੀ।
ਕਿੰਨੇ ਲਿਆਂਦਾ ਜੀ? ਕਿੰਨੇ ਲੈ ਗਿਆ? ਹਾਂ, ਘੜ।
ਲਓ ਜੀ, ਜਹਾਜ਼ ਸਾਡਾ ਗਿਆ ਉੱਡ।
ਉਧਰ ਨੂੰ ਜਾਂਦਾ ਜੀ।
ਹਵਾ ਹਵਾ ਜ਼ਿਆਦਾ ਹੋਣ ਦੇ ਕਾਰਨ ਸਾਈਡ ਨੂੰ ਜਾਣ ਡਿਆ ਇਹ। ਓ ਹਵਾ ਬਹੁਤ ਜ਼ਿਆਦਾ ਚੱਲਣ ਦੀ।
ਥੱਲੇ ਲਾ ਲਾ, ਹਵਾ ਜਾਂਦੀ। ਹਵਾ ਜਾਂਦੀ।
ਇੱਕ ਜੈਕਟ ਪਾੜ ਗਈ, ਵੇਖਣ ਪਿੱਛੋਂ।
ਆ ਕਿਵੇਂ ਜਾਂਦਾ? ਹਵਾ ਹੀ ਬੜੀ ਥੱਲੇ ਆਓ।
ਇਹ ਹੋ ਗਿਆ।
ਹਵਾ ਬੜੀ ਥੱਲੇ ਲਿਆ। ਉਹ ਇੱਕ ਟੁੱਟ ਗਿਆ ਥੱਲੇ।
ਉਧਰ ਦਾ ਗਾਂਹ ਝੁਕਾ ਜਾ ਕੇ।
ਹਵਾ ਜਾਂਦਾ ਉਧਰ, ਟੁੱਟ ਗਿਆ।
ਜਾ ਡਿੱਗ ਗਿਆ ਥੱਲੇ, ਹਵਾ ਬੜੀ ਵਗਣ ਦੀ ਤੇ।
ਵੱਜਿਆ ਨਹੀਂ ਤੇ ਵੱਜਿਆ ਨੂੰ ਕਿੰਨੀ ਜ਼ੋਰ ਨਾਲ ਥੱਲੇ ਆ ਗਿਆ।
ਕੀ ਹੋਇਆ, ਟੁੱਟ ਗਿਆ?
ਨਹੀਂ।
ਹੂੰ।
ਆਖਿਆ ਹੀ ਨਾ।
ਉਹਦੇ ਜਾਏ ਨਾਲ ਆਹ ਵਿਚਕਾਰ ਨਾ ਜਾ ਕੇ ਹੁਣ ਨੀ ਤੂੰ ਸੈਂਟਰ ਹੀ ਰਾ।
ਹਵਾ ਦਾ ਜਾਂਦਾ ਕੋਈ।
ਲੈ।
ਹਵਾ ਬੜੀ ਆ।
ਆਹ ਵਿਚਕਾਰ।